ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube Wale Farmer ਦੇਖ ਰਹੇ ਹੋ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਬਾਬਾ ਨਾਨਕ ਸਾਰਿਆਂ ਦੇ ਉੱਪਰ ਮਿਹਰ ਭਰਿਆ ਹੱਥ ਰੱਖੇ। ਤੇ ਅੱਜ ਮੌਸਮ ਦੀ ਜਾਣਕਾਰੀ ਦਵਾਂਗੇ ਜੀ 15 ਨਵੰਬਰ 2024 ਤੋਂ ਲੈ ਕੇ 20 ਨਵੰਬਰ 2024, ਇਹਨਾਂ 5-6 ਦਿਨਾਂ ਦੇ ਵਿੱਚ ਕਿਵੇਂ ਦਾ ਪੰਜਾਬ ਦਾ ਮੌਸਮ ਰਹੇਗਾ, ਕਿਸਾਨਾਂ ਦੇ ਲਈ ਚੰਗੀ ਗੱਲ ਕੀ ਹੈ, ਬੱਦਲਬਾਈ, ਮੀਂਹ, ਹਨੇਰੀ, ਧੁੰਦ ਦਾ ਕਿਵੇਂ ਦਾ ਅਸਰ ਇਹਨਾਂ ਦਿਨਾਂ ਵਿੱਚ ਰਹੇਗਾ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖਦੇ ਹਾਂ। ਇਮੇਜ ਤੋਂ ਕਲੀਅਰ ਹੋਇਆ ਕਿ ਹਲਕੀ ਦਰਮਿਆਨੀ ਧੁੰਦ ਫਿਲਹਾਲ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਬਣੀ ਹੋਈ ਹੈ, ਜੋ ਕਿ ਖਾਸ ਤੌਰ ਤੇ ਮਾਝੇ ਦਾ ਇਲਾਕਾ, ਮਾਲਵੇ ਦਾ ਥੋੜ੍ਹਾ ਬਹੁਤਾ ਇਲਾਕਾ ਤੇ ਸੈਂਟਰਲ ਪੰਜਾਬ। ਬਾਕੀ ਆਪਾਂ ਕੀਤੀ ਜਾਵੇ ਗੱਲ ਤਾਂ ਮਾਲਵੇ ਦੀ ਦੱਖਣੀ ਬੈਲਟ ਜਿਹੜੀ ਕਿ ਰਾਜਸਥਾਨ ਨੂੰ ਟੱਚ ਕਰਦੀ ਹੈ, ਉਹ ਸਾਫ਼ ਹੋ ਚੁੱਕੀ ਹੈ ਅਤੇ ਪੂਰਬ ਵੱਲ ਦੁਆਬੇ ਦਾ ਇਲਾਕਾ ਜੋ ਕਿ ਹਿਮਾਚਲ ਨੂੰ ਟੱਚ ਕਰਦਾ ਹੈ, ਉਹਦੇ ਵਿੱਚ ਸੰਘਣੀ ਧੁੰਦ ਦਾ ਹੁਣ ਜੋ ਛੁਟਕਾਰਾ ਹੋ ਚੁੱਕਿਆ ਜੀ ਤੇ ਚੰਗੀ ਧੁੱਪ ਨਿਕਲੀ ਹੋਈ ਹੈ ਸਵੇਰ ਵੇਲੇ ਤੋਂ। ਬਾਕੀ ਤੁਸੀਂ ਕਮੈਂਟ ਕਰਿਓ ਤੁਹਾਡੇ ਇਲਾਕੇ ਦੇ ਵਿੱਚ ਧੁੰਦ ਹੈ ਜਾਂ ਨਹੀਂ, ਬੱਦਲਵਾਈ ਦਾ ਮਾਹੌਲ ਕਿਵੇਂ ਦਾ ਹੈ, ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ ਤਾਂ ਕਿ ਮੌਸਮ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਗੱਲ ਕਰਦੇ ਹਾਂ ਜੀ ਅੱਜ ਦੇ ਮੌਸਮ ਦੀ। ਹੁਣ ਫਿਲਹਾਲ ਹੌਲੀ ਹੌਲੀ ਮੌਸਮ ਖੁੱਲ੍ਹਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਹਵਾ ਦਾ ਰੁੱਖ ਦੁਬਾਰਾ ਤੋਂ ਪੱਛਮ ਪਾਸੇ ਤੋਂ ਹੋਣਾ ਸ਼ੁਰੂ ਹੋ ਚੁੱਕਿਆ, ਜੋ ਕਿ ਚੰਗੀ ਗੱਲ ਹੈ, ਜਿਸ ਦੇ ਨਾਲ ਚੰਗੀ ਧੁੱਪ ਲੱਗੇਗੀ, ਕਿਉਂਕਿ ਕਿਸਾਨ ਵੀਰ ਨੇ ਜਿਹੜੇ ਕਣਕ ਦੀ ਬਿਜਾਈ ਦੇ ਵਿੱਚ ਰੁੱਝੇ ਹੋਏ ਨੇ। ਅਜਿਹੇ ਦੇ ਵਿੱਚ ਕਈ ਕਿਸਾਨ ਵੀਰਾਂ ਨੇ ਰੌਣੀ ਕੀਤੀ ਹੋਈ ਹੈ, ਬੱਤ ਨਹੀਂ ਆ ਰਹੀ ਸੀ, ਤਾਂ ਪਿਛਲੇ 2 ਦਿਨਾਂ ਤੋਂ ਧੁੱਪ ਦਾ ਮਾੜਾ ਮੋਟਾ ਜਿਹੜਾ ਹੁਣ ਦਰਸ਼ਨ ਹੋਣੇ ਸ਼ੁਰੂ ਹੋਏ ਨੇ, ਜਿਸ ਦੇ ਨਾਲ ਉਮੀਦ ਹੈ ਕਿ ਅੱਜ ਪੰਜਾਬ ਦੇ ਵਿੱਚ ਧੁੱਪ ਚੰਗੀ ਲੱਗਣ ਦੇ ਕਾਰਨ ਮੌਸਮ ਖੁੱਲ੍ਹਦਾ ਹੋਇਆ ਦਿਖਾਈ ਦੇਵੇਗਾ। ਗੱਲ ਕੀਤੀ ਜਾਵੇ ਹਵਾ ਦੀ, ਹਵਾ ਪੱਛਮ ਦਿਸ਼ਾ ਤੋਂ ਲਗਾਤਾਰ ਚੱਲਣ ਦੇ ਕਾਰਨ ਮੌਸਮ ਸਾਫ਼ ਹੋ ਰਿਹਾ ਤੇ ਨਾਲ ਦੀ ਨਾਲ ਇੱਕ ਸਿਸਟਮ ਜਿਹੜਾ ਕੱਲ੍ਹ ਦੇ ਦਿਨ ਸਾਨੂੰ 16 ਤਰੀਕ ਨੂੰ ਪੰਜਾਬ ਵੱਲ ਕੂਚ ਕਰਦਾ ਦਿਖਾਈ ਦੇਵੇਗਾ, ਜਿਸ ਦੇ ਨਾਲ ਪੰਜਾਬ ਦੇ ਮਾਝੇ ਦਾ ਇਲਾਕਾ, ਸੈਂਟਰਲ ਪੰਜਾਬ, ਨਾਲ ਦੀ ਨਾਲ ਕਪੂਰਥਲਾ, ਜਲੰਧਰ, ਹੁਸ਼ਿਆਰਪੁਰ ਅਤੇ ਥੋੜ੍ਹਾ ਬਹੁਤਾ ਨਵਾਂਸ਼ਹਿਰ, ਰੂਪਨਗਰ ਦੇ ਇਲਾਕੇ ਵਿੱਚ ਵੀ ਮੀਂਹ ਕਣੀ ਹੋਣ ਦੇ ਚਾਂਸ ਬਣ ਸਕਦੇ ਨੇ। ਫਿਲਹਾਲ ਇਸ ਦੇ ਨਾਲ ਜਿਹੜੀ ਜ਼ਿਆਦਾਤਰ ਉਮੀਦ ਸਾਨੂੰ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਸੈਂਟਰਲ ਪੰਜਾਬ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਮੋਗੇ, ਲੁਧਿਆਣੇ ਤੱਕ ਇਸ ਦੀ ਮਾਰ ਮੀਂਹ ਦੀ ਪੈ ਸਕਦੀ ਹੈ, ਜੋ ਕਿ 16 ਤਰੀਕ ਨੂੰ ਬਣਦਾ ਹੋਇਆ ਸਵੇਰ ਵੇਲੇ ਤੋਂ ਦਿਖਾਈ ਦੇਵੇਗਾ। ਇਸ ਦੇ ਚਾਂਸ ਜਿਹੜੇ ਮੀਂਹ ਦੇ ਨੇ ਉਹ ਲਗਭਗ 15 ਤੋਂ 25% ਤੱਕ ਨੇ, ਜ਼ਿਆਦਾ ਚਾਂਸ ਨਹੀਂ ਬਣ ਰਹੇ ਫਿਲਹਾਲ। ਬਾਕੀ ਅਗਰ ਕੋਈ ਅਪਡੇਟ ਆਵੇਗੀ ਤੁਹਾਡੇ ਤੱਕ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਉਸ ਤੋਂ ਇਲਾਵਾ 17, 18, 19, 20 ਇਹਨਾਂ ਦਿਨਾਂ ਦੇ ਵਿੱਚ ਮੌਸਮ ਸਾਫ਼ ਦਿਖਾਈ ਦੇ ਰਿਹਾ, ਕਿਸੇ ਤਰੀਕੇ ਦੀ ਹਲਚਲ ਨਹੀਂ ਹੈ, ਕਿਉਂਕਿ ਹਵਾ ਦਾ ਰੁੱਖ ਪੱਛਮੀ ਪਾਸੇ ਤੋਂ ਹੋਣ ਦੇ ਕਾਰਨ ਠੰਡ ਦੀ ਜਿਹੜੀ ਆਮਦ ਹੈ ਉਹ ਪੰਜਾਬ ਵੱਲ ਹੋਣੀ ਸ਼ੁਰੂ ਹੋ ਚੁੱਕੀ ਹੈ ਦੁਬਾਰਾ ਤੋਂ। ਤਾਪਮਾਨ ਜਿਹੜੇ ਨੇ ਆਹ ਧੁੱਪ ਦੇ ਕਾਰਨ ਬੇਸ਼ੱਕ ਤਾਪਮਾਨ ਇੱਕ ਅੱਧਾ ਡਿਗਰੀ ਇਨਕਰੀਜ਼ ਹੋਵੇਗਾ, 31 ਡਿਗਰੀ ਤੱਕ ਤਾਪਮਾਨ ਜਾਣ ਦੀ ਉਮੀਦ ਹੈ, ਪਰ ਬਾਕੀ ਓਵਰਆਲ ਮੌਸਮ ਠੀਕ ਠਾਕ 30 ਡਿਗਰੀ ਦੇ ਨੇੜੇ ਤੇੜੇ ਬਣੇ ਰਹਿਣਗੇ। ਇਹ ਸੀ ਜੀ ਅਪਡੇਟ ਮੌਸਮ ਦੀ ਆਉਂਦੇ ਦਿਨਾਂ ਦੀ। ਬਾਕੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਆ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬਣੇ ਰਹੋ ਚੈਨਲ YouTube Wale Farmer ਤੇ। ਮਿਲਦੇ ਆ ਜੀ ਨਵੀਂ ਵੀਡੀਓ ਦੇ ਵਿੱਚ।